ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। AviAna collections ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਅਸੀਂ ਇੱਕ ਵਾਰੀ ਫਿਰ ਤੋਂ ਤੁਹਾਡੇ ਲਈ ਲੈ ਕੇ ਆਏ ਹਾਂ ਨਵੀਂ ਵੀਡੀਓ ਤੇ ਨਵੇਂ ਨਵੇਂ ਜਿਹੇ ਸੂਟ। ਸੋ ਜੀ, ਸਰਦੀਆਂ ਦਾ ਮੌਸਮ ਆ ਜਿਹੜਾ ਪੂਰੇ ਜ਼ੋਰਾਂ ਤੇ ਸ਼ੁਰੂ ਹੋ ਚੁੱਕਿਆ ਹੈ, ਇਸ ਲਈ ਅਸੀਂ ਲੈ ਕੇ ਆਏ ਤੁਹਾਡੇ ਲਈ ਗਰਮ ਗਰਮ ਸੂਟ। ਚਲੋ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਸਭ ਤੋਂ ਪਹਿਲਾ ਸੂਟ ਰਹੇਗਾ ਆਪਣਾ RAMTEX ਤੇ। ਆਪਣੇ ਸੂਟ ਜਿਹੜੇ ਅੱਜ ਦੇ ਰਹਿਣਗੇ ਬਹੁਤ ਹੀ ਸੋਹਣੇ ਨੇ, ਬਹੁਤ ਹੀ ਸੋਹਣੀ ਕਲੈਕਸ਼ਨ ਹੈ। ਕੋਈ ਵੀ ਸੂਟ ਆ ਜਿਹੜਾ ਛੱਡਣ ਵਾਲਾ ਨਹੀਂ ਹੈ। ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਉਂਦਾ ਹੈ, ਉਸ ਦਾ ਸਕਰੀਨਸ਼ਾਟ ਜਾਂ ਫਿਰ ਉਸ ਦਾ ਨੰਬਰ ਦੱਸ ਕੇ ਜੋ ਸਕਰੀਨ ਤੇ WhatsApp ਦਾ ਨੰਬਰ ਚੱਲ ਰਿਹਾ ਆਪਣਾ, ਉਸ ਤੇ ਤੁਸੀਂ ਆਪਣੇ ਜਿਹੜਾ ਸਕਰੀਨਸ਼ਾਟ ਜਾਂ ਉਸ ਦਾ ਨੰਬਰ ਦੱਸ ਕੇ ਤੁਸੀਂ ਆਪਣੀ ਜਿਹੜੀ ਬੁਕਿੰਗ ਆ ਕਰਵਾ ਸਕਦੇ ਹੋ। ਆ ਲਓ ਜੀ, ਇਹ ਰਹੇਗਾ ਆਪਣਾ ਸਭ ਤੋਂ ਪਹਿਲਾ ਸੂਟ। ਇਹ ਰਹੇਗਾ RAMTEX ਦਾ ਸੂਟ ਰਹੇਗਾ ਆਪਣਾ, ਤੇ ਇਸ ਦੇ ਉੱਤੇ ਬਹੁਤ ਹੀ ਸੋਹਣੀ ਜਿਹੜੀ ਇਹਦੀ ਪ੍ਰਿੰਟਿੰਗ ਹੋਈ ਹੋਈ ਹੈ, ਉਸ ਦੇ ਉੱਤੇ ਨੋਟ ਵਰਕ ਦਾ ਜਿਹੜਾ ਕੰਮ ਹੋਇਆ ਹੋਇਆ, ਹਲਕੇ ਹਲਕੇ ਜਿਹੇ ਸਿੱਪੀ ਵਾਲਾ ਵੀ ਕੰਮ ਹੋਇਆ ਹੋਇਆ ਇਸ ਨੂੰ ਹਾਈਲਾਈਟ ਕਰਨ ਦੇ ਲਈ। ਸਾਰੇ ਹੀ ਇਸ ਦੇ ਬੈਕ, ਫਰੰਟ ਤੇ ਬੈਕ ਦੋਨੋਂ ਸਾਈਡ ਤੇ ਇਸ ਤਰ੍ਹਾਂ ਬੂਟੀ ਤੇ ਪ੍ਰਿੰਟ ਆ ਜਿਹੜਾ ਘੇਰੇ ਦਾ ਬਣਿਆ ਹੋਇਆ ਜੀ। ਤੇ ਇਹ ਰਹੇਗੀ ਇਸ ਦੀ ਬਾਟਮ। ਇਸ ਦੀ ਜਿਹੜੀ ਸ਼ਰਟ ਰਹੇਗੀ ਉਹ ਵੀ 3 ਮੀਟਰ ਦੀ ਰਹੇਗੀ ਤੇ ਇਸੇ ਤਰ੍ਹਾਂ ਦਾ ਹੀ ਆਲ ਓਵਰ ਹੀ ਯਾਨੀ ਕਿ ਰਹੇਗਾ ਇਹ ਵਾਲਾ। ਹਾਂਜੀ, ਆਲ ਓਵਰ ਹੀ ਜਿਹੜਾ 5 ਮੀਟਰ ਦਾ ਸੂਟ ਰਹੇਗਾ। ਖੁੱਲ੍ਹਾ ਡੁੱਲਾ ਜਿਹੜਾ ਸੂਟ ਬਣੇਗਾ, ਕੋਈ ਵੀ ਇਹਦੇ ਵਿੱਚ ਲੈਂਥ ਦੀ ਪ੍ਰੋਬਲਮ ਨਹੀਂ, ਕੋਈ ਕੁਛ ਨਹੀਂ ਹੈ ਜੀ। ਇਸ ਦਾ ਨੰਬਰ ਰਹੇਗਾ 1। ਸੌਰੀ ਜੀ, ਆਪਾਂ ਇਹਦਾ ਦੁਪੱਟਾ ਤਾਂ ਦਿਖਾਉਣਾ ਹੀ ਭੁੱਲ ਗਏ। ਦੁਪੱਟਾ ਰਹੇਗਾ ਇਸ ਦਾ ਚਨੌਨ ਦਾ, ਬਹੁਤ ਹੀ ਸੋਹਣਾ ਖੁੱਲ੍ਹਾ ਡੁੱਲਾ ਚਨੌਨ ਦਾ ਦੁਪੱਟਾ ਰਹੇਗਾ। ਬਾਕੀ ਤੁਹਾਨੂੰ ਪਤਾ ਹੀ ਹੈ RAMTEX ਦਾ ਜਿਹੜਾ ਨਾਮ ਹੀ ਕਾਫੀ ਹੈ। ਦੁਪੱਟੇ ਵੀ ਇਹਦੇ ਬਹੁਤ ਹੀ ਸੋਹਣੇ ਚਨੌਨ ਦੇ ਹੁੰਦੇ ਨੇ, ਬਹੁਤ ਹੀ ਖੁੱਲ੍ਹਾ ਡੁੱਲਾ ਜਿਹਾ ਦੁਪੱਟਾ ਰਹੇਗਾ। ਸਾਰੇ ਦੁਪੱਟੇ ਤੇ ਜਿਹੜੀ ਪ੍ਰਿੰਟਿੰਗ ਆ ਹੋਈ ਹੋਈ ਹੈ। ਨੈਕਸਟ ਸੂਟ ਵੀ ਆਪਾਂ ਦਿਖਾਉਂਦੇ ਹਾਂ ਜੀ ਆਪਣਾ। ਆ ਲਓ ਜੀ, ਇਹ ਰਹੇਗਾ ਬਹੁਤ ਹੀ ਪਿਆਰਾ ਜਿਹਾ ਕਲਰ, ਇਹ ਵੀ ਰਹੇਗਾ ਆਪਣਾ RAMTEX ਦਾ ਸੂਟ ਹੈ ਜੀ। ਇਹ ਰਹੇਗੀ ਇਸ ਦੀ ਸ਼ਰਟ। ਸਾਰੇ ਹੀ ਸੂਟ ਬਹੁਤ ਹੀ ਸੋਹਣੇ ਨੇ, ਕੋਈ ਵੀ ਛੱਡਣ ਵਾਲਾ ਪੀਸ ਨਹੀਂ ਹੈ। ਆ ਲਓ ਜੀ, ਇਹ ਰਹੇਗੀ ਇਸ ਦੀ ਸ਼ਰਟ ਦੀ ਲੁੱਕ। ਸਾਰੇ ਹੀ ਸ਼ਰਟ ਦੇ ਵਿਚਕਾਰ ਆ ਜਿਹੜਾ ਬਹੁਤ ਹੀ ਸੋਹਣਾ ਪੈਨਲਸ ਬਣਿਆ ਹੈ, ਨੈਕ ਤੇ ਬਹੁਤ ਹੀ ਸੋਹਣੀ ਪ੍ਰਿੰਟਿੰਗ ਹੋਈ ਹੋਈ ਹੈ, ਪ੍ਰਿੰਟਿੰਗ ਦੇ ਉੱਤੇ ਨੋਟ ਵਰਕ ਦਾ ਕੰਮ ਹੋਇਆ ਹੋਇਆ। ਘੇਰੇ ਤੇ ਵੀ ਇਸੇ ਤਰ੍ਹਾਂ ਹੀ ਬਾਰਡਰ ਬਣਿਆ ਹੋਇਆ ਬਹੁਤ ਹੀ ਸੋਹਣਾ, ਉਸ ਦੇ ਉੱਤੇ ਐਮਬਰਾਇਡਰੀ ਹੋਈ ਹੋਈ ਹੈ, ਵਿੱਚ ਬੂਟੀ ਬਣੀ ਹੋਈ ਹੈ, ਬਹੁਤ ਹੀ ਸੋਹਣਾ ਰਹੇਗਾ ਇਸ ਦਾ। ਇਹ ਵਾਲਾ ਰਹੇਗਾ ਸ਼ਰਟ ਦੀ ਸਾਈਡ ਦਾ ਪੈਨਲ, ਇਹ ਸਾਈਡ ਦਾ, ਤੇ ਇਹ ਰਹਿਣਗੀ ਇਸ ਦੀ ਬਾਜੂ। ਇਹ ਵਾਲੀ ਪ੍ਰਿੰਟਿੰਗ ਹੈ ਜਿਹੜੀ ਇਸ ਦੀ ਬਾਜੂ ਤੇ ਆਏਗੀ। ਤੇ ਇਹ ਇਸ ਦਾ ਤੁਸੀਂ ਲੋਗੋ ਆ ਜਿਹੜਾ ਚੈੱਕ ਕਰ ਸਕਦੇ ਹੋ RAMTEX ਦਾ। ਤੇ ਇਸ ਦੀ ਬੈਕ ਆ ਜਿਹੜੀ ਉਹ ਵੀ ਸੇਮ ਰਹੇਗੀ ਇਸੇ ਤਰ੍ਹਾਂ ਦੀ, ਇਸੇ ਤਰ੍ਹਾਂ ਪ੍ਰਿੰਟਿੰਗ ਰਹੇਗੀ ਬੈਕ ਤੇ। ਇਹ ਰਹੇਗੀ ਇਸ ਦੀ ਪਸ਼ਮੀਨਾ ਦੀ ਹੀ ਬਾਟਮ, 3 ਮੀਟਰ ਦੀ ਇਸ ਦੀ ਬਾਟਮ ਰਹੇਗੀ। ਤੇ ਇਹ ਰਹੇਗਾ ਇਸ ਦਾ ਦੁਪੱਟਾ। ਦੁਪੱਟੇ ਦੀ ਲੁੱਕ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਸੋਹਣੇ ਦੁਪੱਟੇ ਨੇ, ਫੋਰ ਸਾਈਡ ਤੇ ਲੈਸਿਸ ਦਾ ਕੰਮ ਹੋਇਆ ਹੋਇਆ ਸਾਰਾ।
ਚੈੱਕ ਕਰ ਸਕਦੇ ਹੋ, ਖੁੱਲੇ ਡੁੱਲੇ ਦੁਪੱਟੇ ਨੇ, ਚਨੌਨ ਦੇ ਦੁਪੱਟੇ ਨੇ ਸਾਰੇ, ਪ੍ਰਿੰਟਡ ਹੈ, ਵਿੱਚ ਆਲੇ ਦੁਆਲੇ ਜਿਹੜਾ ਇਹਦਾ ਬਾਰਡਰ ਬਣਿਆ ਹੋਇਆ। ਬਾਕੀ ਜਿਹੜੇ ਆਪਣੇ ਕਸਟਮਰਸ ਵੀਅਰ ਕਰਦੇ ਨੇ, ਉਹਨਾਂ ਨੂੰ ਤਾਂ ਪਤਾ ਹੀ ਹੈ, ਇਸ ਦੀ ਕੁਆਲਿਟੀ ਦੱਸਣ ਦੀ ਜ਼ਰੂਰਤ ਹੀ ਨਹੀਂ ਪੈਂਦੀ। ਇਸ ਦਾ ਨੰਬਰ ਰਹੇਗਾ 2। ਸੋ ਸੂਟ ਦਾ ਜਾਂ ਤਾਂ ਤੁਸੀਂ ਸਕਰੀਨਸ਼ਾਟ ਲਓ ਜਾਂ ਫਿਰ ਨੰਬਰ ਦੱਸ ਕੇ ਸੂਟ ਦੀ ਜਿਹੜੀ ਬੁਕਿੰਗ ਆ ਤੁਸੀਂ ਕਰਵਾ ਸਕਦੇ ਹੋ। ਇਹ ਲਓ ਜੀ, ਇਹ ਵੀ ਰਹੇਗਾ ਬਲੂ ਸ਼ੇਡ ਦੇ ਵਿੱਚ, ਬਹੁਤ ਹੀ ਸੋਹਣਾ ਸੂਟ ਨੇ ਸਾਰੇ ਹੀ। ਆ ਲਓ ਜੀ, ਇਸ ਦੀ ਲੁੱਕ ਚੈੱਕ ਕਰ ਲਓ ਜੀ। ਇਸ ਦੇ ਵੀ ਘੇਰੇ ਦੇ ਉੱਤੇ ਸਾਰੇ ਪ੍ਰਿੰਟਿੰਗ ਹੋਈ ਹੋਈ ਆ ਤੇ ਪ੍ਰਿੰਟਿੰਗ ਨੂੰ ਹਾਈਲਾਈਟ ਕੀਤਾ ਗਿਆ ਹੈ। ਬਹੁਤ ਹੀ ਸੋਹਣਾ ਨੋਟ ਵਰਕ ਦਾ ਕੰਮ ਹੋਇਆ ਹੈ, ਪਿੰਕ ਕਲਰ ਦੇ ਨਾਲ ਸ਼ੇਡਿੰਗ ਕੀਤੀ ਹੋਈ ਹੈ, ਸਾਰੇ ਸੂਟ ਦੇ ਉੱਤੇ ਜਿਹੜੀ ਬੂਟੀ ਬਣੀ ਹੋਈ ਹੈ। ਇਸ ਦੀ ਬੈਕ ਵੀ ਤੁਸੀਂ ਚੈੱਕ ਕਰ ਸਕਦੇ ਹੋ। ਆ ਰਹੇਗੀ ਇਸ ਦੀ ਬਾਜੂ ਤੇ ਬੈਕ ਸਾਈਡ ਵੀ ਇਸੇ ਤਰ੍ਹਾਂ ਹੀ ਪੈਨਲਸ ਆ ਜਿਹੜਾ ਬਣਿਆ ਹੋਇਆ ਤੇ ਬੂਟੀ ਬਣੀ ਹੋਈ ਹੈ। ਇਹ ਰਹੇਗੀ ਪਸ਼ਮੀਨਾ ਦੀ ਹੀ ਇਸ ਦੀ ਬਾਟਮ, 3 ਮੀਟਰ ਦੀ ਇਸ ਦੀ ਬਾਟਮ ਰਹੇਗੀ, 2.5 ਮੀਟਰ ਦੀ ਰਹੇਗੀ ਸ਼ਰਟ। ਖੁੱਲੀ ਡੁੱਲੀ, ਇਸ ਦਾ ਪੰਨਾ ਵੀ ਕਾਫੀ ਵਧੀਆ ਹੁੰਦਾ ਹੈ, ਖੁੱਲਾ ਡੁੱਲਾ ਜਿਹੜਾ ਇਹ ਸੂਟ ਬਣਦਾ ਜੀ ਆਪਣਾ। ਤੇ ਇਸ ਦਾ ਨੰਬਰ ਰਹੇਗਾ 3, 3 ਨੰਬਰ ਆਪਣਾ ਰਹੇਗਾ ਸੂਟ। ਇਹ ਤੁਸੀਂ ਇਸ ਦਾ ਲੋਗੋ ਹੈ ਜਿਹੜਾ ਲੋਗੋ ਆ ਚੈੱਕ ਕਰ ਸਕਦੇ ਹੋ ਜੀ। ਦੁਪੱਟੇ ਅੱਜ ਆਪਾਂ ਭੁੱਲ ਹੀ ਜਾਂਦੇ ਹਾਂ ਦਿਖਾਉਣੇ। ਦੁਪੱਟਾ ਬਹੁਤ ਹੀ ਸੋਹਣਾ ਇਸ ਦਾ ਰਹੇਗਾ ਦੁਪੱਟਾ, ਸਾਰੇ ਹੀ ਚਨੌਨ ਦੇ ਦੁਪੱਟੇ ਰਹਿਣਗੇ, ਫੋਰ ਸਾਈਡ ਤੇ ਲੈਸਿਸ ਦਾ ਕੰਮ ਹੋਇਆ ਹੋਇਆ ਹੈ, ਬਹੁਤ ਹੀ ਖੁੱਲੇ ਡੁੱਲੇ ਦੁਪੱਟੇ ਨੇ। ਆ ਲਓ ਜੀ, ਬਹੁਤ ਹੀ ਸੋਹਣਾ ਭਰਿਆ ਭਰਿਆ ਜਿਹਾ ਪ੍ਰਿੰਟਿੰਗ ਹੋਈ ਹੋਈ ਹੈ ਸਾਰੇ ਦੁਪੱਟੇ ਤੇ। ਇਸ ਦਾ ਨੰਬਰ ਦੱਸ ਕੇ ਸੂਟ ਦਾ ਤੁਸੀਂ ਆਪਣੀ ਜਿਹੜੀ ਬੁਕਿੰਗ ਆ, ਤੁਸੀਂ ਸਾਡਾ ਜੋ ਸਕਰੀਨ ਤੇ ਨੰਬਰ ਚੱਲ ਰਿਹਾ ਉਸ ਤੇ ਬੁਕਿੰਗ ਆ ਤੁਸੀਂ ਕਰਵਾ ਸਕਦੇ ਹੋ। ਜਿਹੜੀਆਂ ਸਿਸਟਰਸ ਨੇ ਹਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਤਾਂ ਜੋ ਜਿਹੜੇ ਵੀ ਹੋਰ ਸਿਸਟਰਸ ਨੇ ਜਿਨ੍ਹਾਂ ਨੇ ਸੂਟ ਬਾਏ ਕਰਨੇ ਹੁੰਦੇ ਨੇ, ਉਹ ਵੀ ਸਾਡੇ ਤੋਂ ਸੂਟ ਆ ਜਿਹੜੇ ਬਾਏ ਕਰ ਸਕਦੀਆਂ। ਆ ਲਓ ਜੀ, ਬਹੁਤ ਹੀ ਸੋਹਣੀ ਪ੍ਰਿੰਟਿੰਗ ਹੈ, ਬਹੁਤ ਹੀ ਸੋਹਣੀ ਹਾਈਲਾਈਟ ਕੀਤਾ ਗਿਆ ਫਲਾਵਰਸ ਨੂੰ, ਬਹੁਤ ਹੀ ਸੋਹਣੇ ਫਲਾਵਰਸ ਬਣੇ ਹੋਏ ਨੇ ਸਾਰਿਆਂ ਦੇ ਵਿੱਚ। ਤੇ ਇਹ ਰਹੇਗਾ ਇਸ ਦਾ ਲੋਗੋ, ਚੈੱਕ ਕਰ ਸਕਦੇ ਹੋ। ਤੇ ਇਸ ਦੀ ਬੈਕ ਵੀ ਸੇਮ ਪ੍ਰਿੰਟ ਰਹੇਗਾ, ਬੈਕ ਤੇ ਵੀ ਬਹੁਤ ਹੀ ਸੋਹਣਾ ਪ੍ਰਿੰਟਿੰਗ ਰਹੇਗੀ। ਇਹ ਰਹੇਗੀ ਇਸ ਦੀ ਬਾਟਮ, 2.5 ਮੀਟਰ ਦੀ ਸ਼ਰਟ ਤੇ 3 ਮੀਟਰ ਦੀ ਰਹੇਗੀ ਇਸ ਦੀ ਬਾਟਮ। ਤੇ ਇਸ ਦੇ ਦੁਪੱਟੇ ਦੀ ਗੱਲ ਕਰੀਏ ਤਾਂ ਦੁਪੱਟਾ ਵੀ ਬਹੁਤ ਹੀ ਸੋਹਣਾ ਚਨੌਨ ਦਾ ਹੀ ਦੁਪੱਟਾ ਰਹੇਗਾ।
ਆ ਲਓ ਜੀ, ਇਹ ਰਹੇਗਾ ਇਸ ਦਾ ਦੁਪੱਟਾ। ਸਾਰੇ ਦੁਪੱਟੇ ਤੇ ਬਹੁਤ ਹੀ ਸੋਹਣੀ ਜਿਹੜੀ ਪ੍ਰਿੰਟਿੰਗ ਹੋਈ ਹੋਈ ਆ। ਬਹੁਤ ਹੀ ਸੋਹਣਾ ਕਲਰਫੁਲ ਜਿਹਾ ਸੂਟ ਹੈ ਤੇ ਇਸ ਦਾ ਨੰਬਰ ਰਹੇਗਾ 4, 4 ਨੰਬਰ ਰਹੇਗਾ ਆਪਣਾ ਸੂਟ। ਤੇ ਸੂਟ ਦਾ ਜਿਹੜਾ ਨੰਬਰ ਦੱਸ ਕੇ ਤੁਸੀਂ ਆਪਣੀ ਬੁਕਿੰਗ ਆ ਕਰਵਾ ਸਕਦੇ ਹੋ। ਇਹ ਲਓ ਜੀ, ਇਹ ਰਹਿਣਗੇ ਸੂਟ ਆਪਣੇ ਡੇਲੀ ਵੇਅਰ ਦੇ ਲਈ, ਬਹੁਤ ਹੀ ਸੋਹਣੇ ਪਸ਼ਮੀਨੇ ਦੇ, ਹੈਵੀ ਪਸ਼ਮੀਨੇ ਦੇ ਵਿੱਚ ਸੂਟ ਰਹੇਗਾ। ਇਹ ਰਹੇਗੀ ਇਸ ਦੀ ਸ਼ਰਟ। ਇਹਨਾਂ ਦੇ ਵੀ ਕਲਰ ਕੰਬੀਨੇਸ਼ਨਸ ਬਹੁਤ ਹੀ ਸੋਹਣੇ ਰਹਿਣਗੇ। ਇਹ ਰਹੇਗੀ ਸ਼ਰਟ, ਸ਼ਰਟ ਦੀ ਇਹ ਰਹੇਗੀ ਪ੍ਰਿੰਟਿੰਗ ਤੇ ਇਹ ਰਹੇਗੀ ਨੈਕ ਲਾਈਨ ਤੇ ਇਸ ਤਰ੍ਹਾਂ ਪੱਟੀ ਬਣੀ ਹੋਈ ਆ। ਇਹ ਰਹੇਗੀ ਆਰਮਸ ਬਣੀਆਂ ਹੋਈਆਂ ਨੇ, ਬੈਕ ਤੇ ਫਰੰਟ ਇਹਨਾਂ ਦਾ ਸੇਮ ਰਹੇਗਾ। ਇਸ ਦੀ ਵੀ ਲੈਂਥ ਵਗੈਰਾ ਦਾ ਕੋਈ ਇਸ਼ੂ ਨਹੀਂ ਹੈ, 2.5 ਮੀਟਰ ਦੀ ਸ਼ਰਟ ਰਹੇਗੀ। ਤੇ ਇਹ ਰਹੇਗੀ ਇਸ ਦੀ ਬਾਟਮ। ਇਸ ਦੀ ਜਿਹੜੀ ਬਾਟਮ ਹੋਏਗੀ ਉਹ 280 ਰਹੇਗੀ, 3 ਮੀਟਰ ਨਹੀਂ ਹੋਏਗੀ, 280 ਹੋਏਗੀ, ਕਿਉਂਕਿ ਜਿੰਨਾ ਵੀ ਫੈਬਰਿਕ ਹੋਏਗਾ ਉਨਾ ਹੀ ਦੱਸਿਆ ਜਾਊਗਾ, ਕੋਈ ਵੱਧ ਨਹੀਂ ਹੋਈ। ਇਹ ਰਹੇਗਾ ਇਸ ਦੇ ਨਾਲ ਬਹੁਤ ਹੀ ਸੋਹਣਾ ਸਟਾਲ ਬਣਿਆ ਹੋਇਆ, ਸ਼ਾਲ ਦੇ ਤਰ੍ਹਾਂ ਹੀ ਆ। ਆ ਲਓ ਜੀ, ਤੇ ਇਸ ਦਾ ਨੰਬਰ ਰਹੇਗਾ 5, 5 ਨੰਬਰ ਆਪਣਾ ਇਹ ਵਾਲਾ ਸੂਟ ਰਹੇਗਾ ਜੀ। ਨੈਕਸਟ ਸੂਟ ਰਹੇਗਾ ਆਪਣਾ ਸ਼ਰਟ। ਇਹ ਰਹੇਗਾ ਅਲਪਾਈਨ ਫੈਬਰਿਕ ਦੇ ਉੱਤੇ, ਬਹੁਤ ਹੀ ਸੋਹਣਾ ਫੈਬਰਿਕ ਹੁੰਦਾ ਅਲਪਾਈਨ ਪਸ਼ਮੀਨਾ। ਇਸ ਦੇ ਉੱਤੇ ਕੋਈ ਬੁਰ ਨਹੀਂ ਆਉਂਦਾ, ਕੋਈ ਕੁਛ ਨਹੀਂ ਹੁੰਦਾ, ਬਹੁਤ ਹੀ ਸੋਹਣਾ ਹੰਢਣਸਾਰ ਹੁੰਦਾ ਇਹ ਫੈਬਰਿਕ ਆ। ਤੇ ਇਸ ਦੇ ਵਿੱਚ ਬਹੁਤ ਹੀ ਸੋਹਣੀ ਪ੍ਰਿੰਟਿੰਗ ਹੋਈ ਹੈ, ਪ੍ਰਿੰਟਿੰਗ ਨੂੰ ਗੋਲਡਨ ਕਲਰ ਦੇ ਨਾਲ ਆ ਜਿਹੜਾ ਹਾਈਲਾਈਟ ਕੀਤਾ ਗਿਆ। ਨੀਚੇ ਬਹੁਤ ਹੀ ਸੋਹਣਾ ਬਾਰਡਰ ਬਣਿਆ ਹੋਇਆ। ਇਹ ਰਹੇਗੀ ਇਸ ਦੀ ਬਾਜੂ ਦੀ ਪ੍ਰਿੰਟਿੰਗ, ਇੱਕ ਉਹ ਫਰੰਟ ਸਾਈਡ ਤੇ ਰਹੇਗੀ, ਇੱਕ ਇੱਧਰ ਵਾਲੀ ਰਹੇਗੀ। ਇਹ ਰਹੇਗੀ ਇਸ ਦੀ ਬਾਜੂ ਦੀ ਪ੍ਰਿੰਟਿੰਗ, ਇਸ ਦੀ ਵੀ ਬੈਕ ਤੇ ਫਰੰਟ ਆ ਜਿਹੜਾ ਸੇਮ ਪ੍ਰਿੰਟ ਰਹੇਗਾ। ਤੇ ਇਹ ਰਹੇਗੀ ਇਸ ਦੀ ਬਾਟਮ, ਇਸ ਦੀ ਬਾਟਮ ਵੀ ਜਿਹੜੀ 280 ਹੀ ਰਹੇਗੀ। ਤੇ ਇਹ ਰਹੇਗੀ ਇਸ ਦੇ ਨਾਲ ਬਹੁਤ ਹੀ ਸੋਹਣਾ ਸ਼ਾਲ ਬਣਿਆ ਹੋਇਆ, ਅਲਪਾਈਨ ਦੇ ਵਿੱਚ ਹੀ ਇਸ ਦੇ ਨਾਲ ਖੁੱਲ੍ਹਾ ਡੁੱਲਾ ਸ਼ਾਲ ਬਣਿਆ ਹੋਇਆ। ਆ ਦੇਖੋ ਜੀ, ਤੁਸੀਂ ਲੁੱਕ ਚੈੱਕ ਕਰ ਸਕਦੇ ਹੋ, ਜਿਸ ਤਰ੍ਹਾਂ RAMTEX ਦੇ ਦੁਪੱਟੇ ਬਣੇ ਹੁੰਦੇ ਨੇ ਸੇਮ ਉਸੇ ਤਰ੍ਹਾਂ ਹੀ ਖੁੱਲ੍ਹੇ ਡੁੱਲੇ ਜਿਹੜੇ ਇਹਦੇ ਦੁਪੱਟੇ ਬਣੇ ਹੋਏ ਨੇ ਜੀ। ਆ ਲਓ ਜੀ, ਇਸ ਦਾ ਨੰਬਰ ਰਹੇਗਾ 6। ਸੂਟ ਦਾ ਨੰਬਰ ਦੱਸ ਕੇ ਜਾਂ ਫਿਰ ਸਕਰੀਨਸ਼ਾਟ ਲੈ ਕੇ ਤੁਸੀਂ ਆਪਣੀ ਜਿਹੜੀ ਬੁਕਿੰਗ ਆ ਕਰਵਾ ਸਕਦੇ ਹੋ ਜੀ। ਜੀ, ਇਹ ਵੀ ਬਹੁਤ ਹੀ ਸੋਹਣਾ ਕਲਰ ਕੰਬੀਨੇਸ਼ਨਸ ਬਹੁਤ ਹੀ ਸੋਹਣੇ ਨੇ। ਹਰੇਕ ਏਜ ਦੇ ਜਿਹੜੇ ਆਪਣੇ ਸਿਸਟਰਸ ਨੇ ਉਹ ਇਹਨਾਂ ਨੂੰ ਬਾਏ ਕਰ ਸਕਦੀਆਂ ਨੇ। ਆ ਲਓ ਜੀ, ਬਹੁਤ ਹੀ ਸੋਹਣਾ ਕਲਰ ਹੈ, ਸਾਰੇ ਤੇ ਬਹੁਤ ਹੀ ਸੋਹਣਾ ਬਾਰਡਰ ਬਣਿਆ ਹੋਇਆ ਹੈ ਤੇ ਫਲਾਵਰਸ ਨੇ ਜਿਹੜੇ ਉਹਨਾਂ ਨੂੰ ਵੀ ਹਾਈਲਾਈਟ ਕੀਤਾ ਗਿਆ ਹੈ। ਤੇ ਇਹ ਰਹੇਗੀ ਇਸ ਦੀ ਬਾਟਮ, ਅਲਪਾਈਨ ਪਸ਼ਮੀਨੇ ਤੇ ਹੀ ਇਸ ਦੀ ਬਾਟਮ ਰਹੇਗੀ। ਇਸ ਦਾ ਇਹ ਰਹੇਗਾ ਇਸ ਦਾ ਸ਼ਾਲ।
ਆ ਲਓ ਜੀ, ਬਹੁਤ ਹੀ ਸੋਹਣੇ ਖੁੱਲੇ ਡੁੱਲੇ ਬਾਰਡਰ ਵਾਲਾ ਇਸ ਦਾ ਰਹੇਗਾ ਸ਼ਾਲ। ਸਾਰੇ ਸ਼ਾਲ ਦੇ ਉੱਤੇ ਜਿਹੜੀ ਇਹਦੀ ਪ੍ਰਿੰਟਿੰਗ ਹੋਈ ਹੋਈ ਹੈ ਜੀ। ਤੇ ਇਸ ਦਾ ਨੰਬਰ ਰਹੇਗਾ 7। 7 ਨੰਬਰ ਆਪਣਾ ਸੂਟ ਰਹੇਗਾ ਜੀ। ਲਓ ਜੀ, ਵੀ ਬਹੁਤ ਹੀ ਸੋਹਣੇ ਸੋਹਣੇ ਸਾਰੇ ਹੀ ਸੂਟਾਂ ਦੀ ਪ੍ਰਿੰਟਿੰਗ, ਕਲਰਿੰਗ ਬਹੁਤ ਹੀ ਸੋਹਣੀ ਹੈ। ਆ ਲਓ ਜੀ, ਬਹੁਤ ਹੀ ਸੋਹਣੀ ਪ੍ਰਿੰਟਿੰਗ ਹੋਈ ਹੋਈ ਹੈ, ਫਲਾਵਰਸ ਬਣੇ ਹੋਏ ਨੇ, ਘੇਰੇ ਦੇ ਉੱਤੇ ਬਾਰਡਰ ਬਣਿਆ ਹੋਇਆ, ਇਹ ਨੈਕ ਲਾਈਨ ਤੇ ਪੱਟੀ ਬਣੀ ਹੋਈ ਹੈ ਤੇ ਇਹ ਰਹੇਗਾ ਇਸ ਦੇ ਬਾਜੂ ਦੇ ਉੱਤੇ ਪ੍ਰਿੰਟਿੰਗ ਹੋਈ ਹੋਈ ਹੈ। ਤੇ ਇਹ ਰਹੇਗੀ ਇਸ ਦੀ ਬਾਟਮ, ਬਾਟਮ ਵੀ ਪਸ਼ਮੀਨੇ ਤੇ ਹੀ ਰਹੇਗੀ ਤੇ ਇਹ ਰਹੇਗਾ ਇਸ ਦੇ ਨਾਲ ਸ਼ਾਲ, ਬਹੁਤ ਹੀ ਸੋਹਣਾ ਪ੍ਰਿੰਟਿੰਗ ਸ਼ਾਲ ਰਹੇਗਾ। ਆ ਲਓ ਜੀ, ਚੈੱਕ ਕਰ ਸਕਦੇ ਹੋ ਤੁਸੀਂ ਸ਼ਾਲ ਦੀ ਲੁੱਕ। ਲਓ ਜੀ, ਬਹੁਤ ਹੀ ਸੋਹਣਾ ਪ੍ਰਿੰਟ ਹੈ ਤੇ ਇਸ ਦਾ ਨੰਬਰ ਰਹੇਗਾ 8। ਸੋ ਇਸੇ ਤਰ੍ਹਾਂ ਹੀ ਤੁਸੀਂ ਸਾਡੀ ਵੀਡੀਓਜ਼ ਨੂੰ ਪਿਆਰ ਦਿੰਦੇ ਰਿਹਾ ਕਰੋ ਤਾਂ ਜੋ ਅਸੀਂ ਹੋਰ ਵੀ ਤੁਹਾਡੇ ਲਈ ਵਧੀਆ ਵਧੀਆ ਸੂਟ ਲੈ ਕੇ ਆਈਏ ਤੇ ਸਾਡੀ ਵੀਡੀਓਜ਼ ਨੂੰ ਸ਼ੇਅਰ ਕਰਿਆ ਕਰੋ। ਇਹ ਆ ਲਓ ਜੀ, ਇਹਦਾ ਵੀ ਪ੍ਰਿੰਟ ਬਹੁਤ ਹੀ ਸੋਹਣਾ, ਜਿਸ ਨੂੰ ਆਪਣੇ ਕਹਿੰਦੇ ਨੇ ਅੰਬੀ ਵਾਲਾ ਪ੍ਰਿੰਟ, ਸਾਰੀ ਸ਼ਰਟ ਦੇ ਵਿੱਚ ਬਣਿਆ ਹੋਇਆ, ਨੀਚੇ ਬਾਰਡਰ ਬਣਿਆ ਹੋਇਆ। ਇਹ ਰਹੇਗਾ ਇਸ ਦੇ ਨੈਕ ਲਾਈਨ ਦੇ ਉੱਤੇ ਤੇ ਇਸ ਦੀ ਫਰੰਟ ਤੇ ਬੈਕ ਸੇਮ ਰਹੇਗੀ। ਤੇ ਇਹ ਰਹੇਗੀ ਇਸ ਦੇ ਨਾਲ ਬਾਟਮ ਤੇ ਇਹ ਰਹੇਗਾ ਇਸ ਦਾ ਸ਼ਾਲ। ਇਹ ਰਹੇਗਾ ਆਪਣਾ ਸੂਟ ਪਸ਼ਮੀਨੇ ਦੇ ਵਿੱਚ, ਟੋਨ ਟੂ ਟੋਨ ਇਸ ਦਾ ਸ਼ਾਲ ਰਹੇਗਾ, ਸੇਮ ਪ੍ਰਿੰਟਿੰਗ। ਆ ਲਓ ਜੀ, ਚੈੱਕ ਕਰ ਸਕਦੇ ਹੋ, ਬਹੁਤ ਹੀ ਸੋਹਣੇ ਬਾਰਡਰਸ ਬਣੇ ਹੋਏ ਨੇ, ਪੱਲੇ ਤੇ ਵੀ ਬਹੁਤ ਹੀ ਸੋਹਣੀ, ਸ਼ਾਲ ਦੇ ਪੱਲੇ ਤੇ ਵੀ ਬਹੁਤ ਹੀ ਸੋਹਣੀ ਪ੍ਰਿੰਟਿੰਗ ਹੋਈ ਹੋਈ ਹੈ। ਆ ਲਓ ਜੀ, ਇਸ ਦਾ ਨੰਬਰ ਰਹੇਗਾ 9। ਸੇਮ ਹੀ ਇਹਦੇ ਨਾਲ ਦਾ ਕਲਰ ਹੀ ਹੈ ਜੀ। ਜੀ, ਇਹ ਸੀ ਆਪਣੀ ਵੀਡੀਓ ਦੇ ਅੱਜ ਦੇ ਸੂਟ। ਆ ਲਓ ਜੀ, ਇਹ ਇਸ ਦੇ ਵਿੱਚ ਇੱਕ ਕਲਰ ਤੁਹਾਨੂੰ ਹੋਰ ਮਿਲ ਜਾਏਗਾ। ਇਹ ਰਹੇਗੀ ਇਸ ਦੀ ਸ਼ਾਲ ਦੇ ਲੁੱਕ। ਸੋ ਜਿਹੜੀਆਂ ਵੀ ਸਿਸਟਰਸ ਨੇ ਹਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਸ਼ੇਅਰ ਕਰਿਆ ਕਰੋ ਤੇ ਬਾਕੀ ਤੁਸੀਂ ਸਾਨੂੰ ਕਮੈਂਟਸ ਕਰਕੇ ਜਾਂ ਮੈਸੇਜ ਕਰਕੇ ਤੁਸੀਂ ਦੱਸ ਸਕਦੇ ਹੋ ਤੁਹਾਨੂੰ ਸਾਡੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਤੇ ਆਉਣ ਵਾਲੀ ਵੀਡੀਓਜ਼ ਦੇ ਵਿੱਚ ਤੁਸੀਂ ਕਿਸ ਤਰ੍ਹਾਂ ਦੇ ਜਿਹੜੇ ਸੂਟ ਆ ਬਾਏ ਕਰਨਾ ਚਾਹੁੰਦੇ ਆ। ਸੋ ਜੀ, ਮਿਲਦੇ ਹਾਂ ਆਪਾਂ ਅਗਲੀ ਵੀਡੀਓ ਵਿੱਚ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।